ਅਸੀਂ ਐਜ਼ ਅ ਵਪਾਰੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਐਕਸ਼ਨ ਨੂੰ ਸਵਾਗਤ ਕਰਦਾ ਹੈ। ਚਾਹੇ ਲੇਟ ਆਇਆ, ਲੇਕਿਨ ਐਕਸ਼ਨ ਜ਼ਰੂਰੀ ਸੀਗਾ। ਪੰਜਾਬ ਦਾ ਜਿਹੜਾ ਵਪਾਰ ਹੈ, ਉਹ ਪਿਛਲੇ ਤੇਰਾਂ ਮਹੀਨਿਆਂ ਤੋਂ ਬਹੁਤ ਮੁਸ਼ਕਲਾਂ ਤੋਂ ਨਿਕਲ ਰਿਹਾ ਸੀਗਾ। ਪੰਜਾਬ ਦੇ ਅੰਦਰ ਇੰਪਲੋਇਮੈਂਟ ਘਟਦੀ ਪਈ ਸੀ, ਪੰਜਾਬ ਦੇ ਅੰਦਰ ਮਾਲ ਦੀ ਆਵਾਜਾਈ, ਲੋਕਾਂ ਦੀ ਆਵਾਜਾਈ 'ਚ ਦਿੱਕਤ ਆ ਰਹੀ ਸੀ। ਮਾਲ ਦੀ ਆਵਾਜਾਈ ਕਰਕੇ ਹਰ ਹਫਤੇ ਪੰਜਾਬ ਦੇ ਵਪਾਰੀਆਂ ਨੂੰ ਤਿੰਨ ਸੌ ਕਰੋੜ ਰੁਪਈਆ ਸਿਰਫ ਆਵਾਜਾਈ ਦੀ ਕਾਸਟ ਪੈਂਦੀ ਸੀ। ਇੱਕ ਲੱਖ ਕਰੋੜ ਦਾ ਪੰਜਾਬ ਦਾ ਵਪਾਰ ਸਿਰਫ ਲੁਧਿਆਣੇ 'ਚ ਘਟਿਆ।
ਪੰਜਾਬ ਦੇ ਅੰਦਰ ਇੱਕ ਲੱਖ ਇੰਡਸਟਰੀ, ਕਿਉਂਕਿ ਗਾਹਕ ਨਹੀਂ ਆਉਂਦਾ, ਕਸਟਮਰ ਨਹੀਂ ਆਉਂਦਾ ਔਰ ਇੱਕ ਟੈਰਰ ਬਣ ਗਿਆ ਕਿ ਸ਼ੰਭੂ ਬਾਰਡਰ ਤੇ ਕੀ ਹੋ ਰਿਹਾ। ਰੇਲ ਬੰਦ, ਸੜਕਾਂ ਬੰਦ, ਖਨੌਰੀ ਬੰਦ, ਸ਼ੰਭੂ ਬਾਰਡਰ ਬੰਦ, ਪੰਜਾਬ 'ਚ ਗਾਹਕ ਨੇ ਆਉਣਾ ਬੰਦ ਕਰਤਾ।
ਪਿਛਲੇ ਕਈ ਮਹੀਨਿਆਂ ਤੋਂ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਕਿਸਾਨ ਧਰਨੇ ਤੇ ਬੈਠੇ ਸੀ। ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਤੇ ਐਕਸ਼ਨ ਲਿਆ ਗਿਆ ਔਰ ਕਿਸਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ। ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਪੁਲਿਸ ਦੀ ਨਿਗਰਾਨੀ ਦੇ ਵਿੱਚ ਹੈ ਔਰ ਜਿੰਨੇ ਵੀ ਵੱਡੇ ਲੀਡਰ ਹੈ, ਪੁਲਿਸ ਨੇ ਹਿਰਾਸਤ ਵਿੱਚ ਲਏ ਨੇ। ਮੇਰੇ ਨਾਲ ਲੁਧਿਆਣੇ ਤੋਂ ਵਪਾਰੀ ਵਰਗ ਹੈ ਔਰ ਕੀ ਸੋਚਦੇ ਨੇ, ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਕਿਉਂਕਿ ਸ਼ੰਭੂ ਬਾਰਡਰ ਤੇ ਜਦੋਂ ਕਿਸਾਨ ਬੈਠੇ ਸੀ ਤਾਂ ਵਪਾਰ ਦੇ ਨਾਲ ਜੁੜੇ ਵਪਾਰੀ ਇਹ ਆਖਦੇ ਸੀ ਕਿ ਵਪਾਰ ਨੂੰ ਬੜਾ ਨੁਕਸਾਨ ਹੋ ਰਿਹਾ। ਮੇਰੇ ਨਾਲ ਜਿੰਨੇ ਵੀ ਵਪਾਰੀ ਹੈ, ਉਹ ਨਾਲ ਮੌਜੂਦ ਹੈ। ਪਹਿਲੇ ਤਾਂ ਕਿਵੇਂ ਦੇਖਦੇ ਹੋ ਜੀ, ਜਿਵੇਂ ਕਿਸਾਨਾਂ ਦੇ ਉੱਤੇ ਐਕਸ਼ਨ ਕੀਤਾ ਪੁਲਿਸ ਨੇ, ਪੰਜਾਬ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ, ਹੁਣ ਤਾਂ ਸ਼ੰਭੂ ਬਾਰਡਰ ਖਾਲੀ ਹੋ ਰਿਹਾ ਔਰ ਖਨੌਰੀ ਬਾਰਡਰ ਵੀ ਖਾਲੀ ਹੋ ਰਿਹਾ, ਕੀ ਪੁਲਿਸ ਦਾ ਐਕਸ਼ਨ ਤੇ ਸਰਕਾਰ ਦਾ ਐਕਸ਼ਨ ਸਹੀ ਹੈ?
ਜਿਹੜਾ ਐਕਸ਼ਨ ਹੈ ਜੀ, ਅਸੀਂ ਐਜ਼ ਅ ਵਪਾਰੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਐਕਸ਼ਨ ਨੂੰ ਸਵਾਗਤ ਕਰਦਾ ਹੈ। ਚਾਹੇ ਲੇਟ ਆਇਆ, ਲੇਕਿਨ ਐਕਸ਼ਨ ਜ਼ਰੂਰੀ ਸੀਗਾ। ਪੰਜਾਬ ਦਾ ਜਿਹੜਾ ਵਪਾਰ ਹੈ, ਉਹ ਪਿਛਲੇ ਤੇਰਾਂ ਮਹੀਨਿਆਂ ਤੋਂ ਬਹੁਤ ਮੁਸ਼ਕਲਾਂ ਤੋਂ ਨਿਕਲ ਰਿਹਾ ਸੀਗਾ। ਉਸ ਤੋਂ ਪਹਿਲਾਂ ਵੀ ਜਿਹੜਾ ਪੰਜਾਬ ਤੇ ਦਿੱਲੀ ਵਿੱਚ ਜਿਹੜੇ ਪ੍ਰੋਟੈਸਟ ਹੋਏ ਹੈ, ਉਹਦੇ ਕਰਕੇ ਵੀ ਪੰਜਾਬ 'ਚ ਹੀ ਨੁਕਸਾਨ ਹੋਇਆ। ਦੇਸ਼ ਅੱਗੇ ਚਾਹੇ ਵੱਧਦਾ ਗਿਆ, ਲੇਕਿਨ ਐਜ਼ ਅ ਸਟੇਟ ਪਿੱਛੇ ਹੁੰਦੀ ਗਈ ਹੈ। ਬੇਰੁਜ਼ਗਾਰੀ ਦਾ ਦਰ ਜਿਹੜਾ ਪੰਜਾਬ 'ਚ ਛੇ ਪਰਸੈਂਟ ਹੈ, ਹਿੰਦੁਸਤਾਨ ਦੇ ਹਿਸਾਬ ਨਾਲ ਦੋ ਗੁਣਾ ਜ਼ਿਆਦਾ ਹੈ। ਪੰਜਾਬ ਦੇ ਅੰਦਰ ਇੰਪਲੋਇਮੈਂਟ ਘਟਦੀ ਪਈ ਸੀ, ਪੰਜਾਬ ਦੇ ਅੰਦਰ ਮਾਲ ਦੀ ਆਵਾਜਾਈ, ਲੋਕਾਂ ਦੀ ਆਵਾਜਾਈ 'ਚ ਦਿੱਕਤ ਆ ਰਹੀ ਸੀ। ਮਾਲ ਦੀ ਆਵਾਜਾਈ ਕਰਕੇ ਹਰ ਹਫਤੇ ਪੰਜਾਬ ਦੇ ਵਪਾਰੀਆਂ ਨੂੰ ਤਿੰਨ ਸੌ ਕਰੋੜ ਰੁਪਈਆ ਸਿਰਫ ਆਵਾਜਾਈ ਦੀ ਕਾਸਟ ਪੈਂਦੀ ਸੀ।
ਹੂੰ
ਇੱਕ ਲੱਖ ਕਰੋੜ ਦਾ ਪੰਜਾਬ ਦਾ ਵਪਾਰ ਸਿਰਫ ਲੁਧਿਆਣੇ 'ਚ ਘਟਿਆ। ਓਵਰਆਲ ਪੰਜਾਬ ਦਾ ਸਾਰੇ ਤੇਰਾਂ ਮਹੀਨਿਆਂ 'ਚ ਢਾਈ ਤੋਂ ਤਿੰਨ ਲੱਖ ਕਰੋੜ ਰੁਪਇਆ ਘਟਿਆ।
ਅੱਛਾ।
ਇਹੀ ਸੇਮ ਡਾਟਾ ਅਸੀਂ ਸਰਕਾਰ ਨਾਲ ਵੀ ਪੇਸ਼ ਕੀਤਾ ਸੀਗਾ, ਸਰਕਾਰ ਨੇ ਗੱਲ ਮੰਨੀ ਵੀ ਸੀਗੀ। ਸਾਨੂੰ ਇੱਕ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਅਸੀਂ ਬਾਰਡਰ ਜਲਦੀ ਖੁਲਾਵਾਂਗੇ, ਲੇਕਿਨ ਗੱਲਾਂ ਗੱਲਾਂ 'ਚ ਛੇ ਸੱਤ ਮਹੀਨੇ ਹੋਰ ਉੱਪਰ ਚਲੇ ਗਏ।
ਨਹੀਂ, ਬਾਰਡਰ ਅਗਰ ਖੁੱਲ ਗਏ ਤਾਂ ਵਪਾਰ ਨੂੰ ਫਾਇਦਾ ਹੋਵੇਗਾ। ਸਹੀ ਕੀਤਾ ਸਰਕਾਰ ਤੇ ਪੰਜਾਬ ਪੁਲਿਸ ਨੇ?
ਜੀ ਬਿਲਕੁਲ, ਬਾਰਡਰ ਖੁੱਲੂਗਾ ਤਾਂ ਫਾਇਦਾ ਹੋਊਗਾ। ਜਿਹੜੇ ਐਡੀਸ਼ਨਲ ਕਾਸਟ ਹੈ, ਉਹ ਘਟੂਗੀ। ਜਿਹੜਾ ਬਾਹਰ ਦਾ ਵਪਾਰੀ ਡਰਦਾ ਸੀਗਾ ਕਿ ਪੰਜਾਬ ਦਾ ਸੁੱਖ ਚੈਨ ਵਾਲਾ ਜਿਹੜਾ ਮਾਹੌਲ ਹੈ ਖਤਮ ਹੋ ਗਿਆ, ਉਹ ਇੱਕ ਪਰਸੈਪਸ਼ਨ ਚੇਂਜ ਹੁੰਦੀ ਹੈ। ਬਾਹਰਲਾ ਬੰਦਾ ਅੰਦਰ ਆਊਗਾ।
ਮਹਿਰਾ ਸਾਹਿਬ, ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਹਟਾਇਆ ਗਿਆ, ਤੁਸੀਂ ਕੀ ਸੋਚਦੇ ਕੀ ਹੋਇਆ ਐਜ਼ ਵਪਾਰੀ?
ਤੇਰਾਂ ਮਹੀਨੇ ਬਾਅਦ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਖੁੱਲ ਗਿਆ। ਅਸੀਂ ਵਪਾਰੀਆਂ ਦੀ ਤਰਫੋਂ ਕਈ ਵਾਰੀ ਕਿਸਾਨਾਂ ਨੇ ਅਪੀਲ ਕੀਤੀ, ਮੰਗ ਕੀਤੀ, ਸਰਕਾਰਾਂ ਨੂੰ ਮੰਗ ਕੀਤੀ, ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਸ਼ੰਭੂ ਬਾਰਡਰ ਬੰਦ ਹੋਣ ਕਰਕੇ ਪੰਜਾਬ ਦੇ ਅੰਦਰ ਇੱਕ ਲੱਖ ਇੰਡਸਟਰੀ, ਕਿਉਂਕਿ ਗਾਹਕ ਨਹੀਂ ਆਉਂਦਾ, ਕਸਟਮਰ ਨਹੀਂ ਆਉਂਦਾ ਔਰ ਇੱਕ ਟੈਰਰ ਬਣ ਗਿਆ ਕਿ ਸ਼ੰਭੂ ਬਾਰਡਰ ਤੇ ਕੀ ਹੋ ਰਿਹਾ, ਰੇਲ ਬੰਦ, ਸੜਕਾਂ ਬੰਦ, ਖਨੌਰੀ ਬੰਦ, ਸ਼ੰਭੂ ਬਾਰਡਰ ਬੰਦ, ਪੰਜਾਬ 'ਚ ਗਾਹਕ ਨੇ ਆਉਣਾ ਬੰਦ ਕਰਤਾ, ਪੰਜਾਬ 'ਚ ਬੇਰੋਜ਼ਗਾਰੀ ਫੈਲ ਗਈ। ਨੌ ਲੱਖ ਬੱਚਾ ਪੰਜਾਬ ਦਾ ਕੈਨੇਡਾ, ਅਮਰੀਕਾ ਰੋਜ਼ਗਾਰ ਲੱਭਣ ਚਲਾ ਗਿਆ, ਪੰਜਾਬ ਦੀ ਇੰਡਸਟਰੀ ਬੰਦ ਹੋ ਗਈ। ਅੱਜ ਇਹ ਸਾਡੀ ਮੰਗ ਪੂਰੀ ਹੋਈ ਹੈ ਜਿਹੜੇ ਅਸੀਂ ਕਿਸਾਨਾਂ ਨੂੰ ਕਰਦੇ ਸੀਗੇ ਤੇ ਸਰਕਾਰ ਨੂੰ ਕਰਦੇ ਸੀਗੇ। ਤੇ ਡੈਮੋਕ੍ਰੇਸੀ ਸਭ ਨੂੰ ਅਧਿਕਾਰ ਹੈ ਐਜੀਟੇਸ਼ਨ ਦਾ, ਅੰਦੋਲਨ ਦਾ, ਪਰ ਦੂਜੇ ਨੂੰ ਨੁਕਸਾਨ ਪਹੁੰਚਾ ਕੇ ਐਜੀਟੇਸ਼ਨ ਅੰਦੋਲਨ ਨਹੀਂ ਹੋਣਾ ਚਾਹੀਦਾ। ਮੈਂ ਇਹਦਾ ਸਵਾਗਤ ਕਰਦਾ, ਇਸ ਨਾਲ ਪੰਜਾਬ ਦਾ ਵਪਾਰ ਖੁੱਲੇਗਾ, ਸਾਡਾ ਵਪਾਰ ਵਾਪਸ ਆਏਗਾ।
ਚਲੋ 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 ਹੋਰ ਵੀ ਹੋਰ ਵੀ ਵਪਾਰੀ ਹੋਰ ਵੀ ਵਪਾਰੀ ਹੈ ਮੇਰੇ ਨਾਲ, ਕਿਵੇਂ ਦੇਖਦੇ ਹੋ ਜੀ?
ਇਹ ਬਹੁਤ ਹੀ ਸਰਾਹਨਾਯੋਗ ਕਦਮ ਹੈ ਸਰਕਾਰ ਦਾ, ਜਿੱਥੇ ਕਿ ਵਪਾਰੀਆਂ ਨੂੰ ਛੋਟੇ-ਛੋਟੇ ਸਮਾਲ ਸਕੇਲ ਇੰਡਸਟਰੀ ਜਿਹੜੀ ਲੁਧਿਆਣੇ ਦੇ ਵਿੱਚ ਜਾਣੀ ਜਾਂਦੀ ਆਪਣੇ ਆਪ 'ਚ, ਉੱਥੇ ਸਾਈਕਲ ਇੰਡਸਟਰੀ ਹੈ, ਹੋਜ਼ਰੀ ਉਦਯੋਗ ਹੈ, ਰੈਡੀਮੇਡ ਗਾਰਮੈਂਟ ਹੈ, ਜਿੱਥੇ ਹਜ਼ਾਰਾਂ ਵਪਾਰੀਆਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ, ਉੱਥੇ ਲੱਖਾਂ ਹੀ ਲੋਕਾਂ ਨੂੰ ਜਿਹੜੇ ਕਿ ਡੇਲੀ ਅਪ ਡਾਊਨ ਕਰਦੇ ਸੀ ਜਾਂ ਜਿਨ੍ਹਾਂ ਨੇ ਪੰਜਾਬ ਤੋਂ ਦਿੱਲੀ, ਅੰਬਾਲੇ ਜਾਂ ਕਿਤੇ ਹੋਰ ਸ਼ਹਿਰਾਂ 'ਚ ਜਾਣਾ ਹੁੰਦਾ ਸੀ, ਉਹਨਾਂ ਨੂੰ ਹਜ਼ਾਰਾਂ ਲੋਕਾਂ ਨੂੰ ਰੋਜ਼ ਦੀਆਂ ਪਰੇਸ਼ਾਨੀਆਂ ਤੋਂ ਬਚਾਅ ਹੋਇਆ ਵਾ। ਇਹ ਇੱਕ ਬਹੁਤ ਹੀ ਵਧੀਆ ਕਦਮ ਹੈ ਵੀ ਜਿਹੜਾ ਲੋਕਾਂ ਨੂੰ ਰਾਹਤ ਭਰਿਆ ਕਦਮ ਮਹਿਸੂਸ ਹੋਏਗਾ। ਔਰ ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜੇ ਅੰਦੋਲਨ ਹੈਗੇ ਆ ਵੀ ਇਹ ਭਾਈਚਾਰੇ ਨੂੰ, ਸਾਂਝ ਨੂੰ ਕਾਇਮ ਰੱਖਦੇ ਹੋਏ ਦੂਜੇ ਵਪਾਰੀਆਂ ਨੂੰ ਨਾ ਨੁਕਸਾਨ ਹੋਵੇ, ਇਹਦਾ ਖਿਆਲ ਰੱਖਿਆ ਜਾਵੇ। ਅਸੀਂ ਫੇਰ ਇਸ ਗੱਲ ਦੀ ਕਰਦੇ ਹਾਂ ਵੀ ਇਹਦੇ ਨਾਲ ਪੰਜਾਬ ਦੇ ਲੱਖਾਂ ਲੋਕਾਂ ਨੂੰ ਬੜੀ ਰਾਹਤ ਭਰਿਆ ਕਦਮ ਹੈ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C news, Ludhiana.